ਦੋਸਤੋ, ਖਨੌਰੀ ਬਾਰਡਰ ਤੇ ਆ, ਜਿਹੜਾ ਲਗਭਗ ਬਾਰ੍ਹਵੇਂ ਮਹੀਨੇ 'ਚ ਸਾਲ ਪੂਰਾ ਹੋਣ ਵਾਲਾ ਵਾ, ਇਹ ਅੰਦੋਲਨ ਚੱਲ ਰਿਹਾ ਵਾ। ਇਹ ਬਾਰਾਂ ਮਹੀਨਿਆਂ 'ਚ ਬਹੁਤ ਉਤਰਾਅ ਚੜ੍ਹਾਅ ਆਏ। ਜਿਵੇਂ ਤੇਰਾਂ ਫਰਵਰੀ ਨੂੰ ਇੱਥੇ ਆਏ ਸੀ, ਉਦੋਂ ਗੋਲਾਬਾਰੀ ਹੋਈ, ਚੌਦਾਂ ਨੂੰ ਹੋਈ, ਇੱਕੀ ਨੂੰ ਹੋਈ। ਹੁਣ ਤੱਕ ਬਹੁਤ ਜਾਨਾਂ ਜਾ ਚੁੱਕੀਆਂ ਨੇ ਖਨੌਰੀ ਔਰ ਸ਼ੰਭੂ ਬਾਰਡਰ ਤੇ, ਔਰ ਮਾਲੀ ਨੁਕਸਾਨ ਵੀ, ਜਿਵੇਂ ਚਾਲੀ ਪੰਤਾਲੀ ਟਰੈਕਟਰ, ਗੱਡੀਆਂ ਸਾਰੀਆਂ ਤੋੜ ਦਿੱਤੀਆਂ। ਔਰ ਇੱਥੋਂ ਦੀ ਜਿਹੜੀ ਵਿਲੱਖਣਤਾ ਹੈ ਨਾ, ਹਰ ਇੱਕ ਤਰ੍ਹਾਂ ਦਾ ਬੰਦਾ, ਇਹ ਵੀਰ ਮੇਰਾ ਪਝੱਤਰ ਪਰਸੈਂਟ ਸਰੀਰ ਤੋਂ ਡੈਮੇਜ ਹੈ, ਪਰ ਫਿਰ ਵੀ ਮੈਂ ਦੇਖ ਰਿਹਾ ਪਿਛਲੇ ਪੰਦਰਾਂ ਵੀਹਾਂ ਦਿਨਾਂ ਤੋਂ ਰਾਤ ਦਿਨ ਤੁਰ ਕੇ ਹੀ ਦੋ ਦੋ ਤਿੰਨ ਤਿੰਨ ਕਿਲੋਮੀਟਰ ਇਹ ਮਿਹਨਤ ਕਰ ਰਿਹਾ ਵਾ। ਤੇ ਵੀਰ ਰਾਜਵਿੰਦਰ ਸਿੰਘ ਵਾ ਬਠਿੰਡੇ ਤੋਂ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਧੰਨਵਾਦ ਤੁਹਾਡਾ।
ਸਭ ਤੋਂ ਪਹਿਲਾਂ ਹੀ ਤੁਹਾਡਾ ਧੰਨਵਾਦ ਕਿ ਤੁਸੀਂ ਕਵਰੇਜ ਕਰਨ ਲਈ ਆਏ ਆ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਦਵਿੰਦਰ ਸਿੰਘ ਜੀ, ਕੀ ਕਹੋਗੇ ਇਸ ਅੰਦੋਲਨ?
ਇਹ ਅੰਦੋਲਨ ਬਾਈ ਜੀ, ਵੈਸੇ ਤਾਂ ਖੈਰ ਮੰਗਾਂ ਸਾਡੀਆਂ ਲਗਭਗ ਉਹੀ ਹੈ। ਇੱਕ ਡਰਾਫਟਿੰਗ ਜਿਹੜਾ ਨਵਾਂ ਕਾਨੂੰਨ ਸਟੇਟਾਂ ਨੂੰ ਦਿੱਤਾ, ਉਹ ਨਵਾਂ ਮਤਲਬ ਉਹਨਾਂ ਨੇ ਦਿੱਤਾਗਾ, ਤੇ ਉਹੀ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਸੀ ਮੋਦੀ ਸਰਕਾਰ ਯਾਨੀ ਕਿ ਥੁੱਕ ਕੇ ਚੱਟੀ, ਅਸੀਂ ਤਾਂ ਇਹੀ ਕਹਾਂਗੇ ਜੀ, ਤਾਂ ਉਹ ਉਹਨਾਂ ਨੂੰ ਮੰਨ ਲੈਣੀਆਂ ਚਾਹੀਦੀਆਂ ਜੀ। ਤੇ ਜਦ ਤੱਕ ਮੰਨਾ ਮੰਗਾਂ ਜਿਹੜੀਆਂ ਨਹੀਂ ਮੰਨੀਆਂ ਜਾਂਦੀਆਂ, ਤਦ ਤੱਕ ਡੱਲੇਵਾਲ ਸਾਹਿਬ ਨੇ ਵੀ ਜਿਹੜੀ ਕੋਈ ਫਸਟ ਏਡ ਦੀ ਗੱਲ ਕੀਤੀ, ਉਹ ਕਹਿੰਦੇ ਵੀ ਠੀਕ ਆ, ਅਸੀਂ ਲੈ ਲੈਂਦੇ ਹਾਂ, ਬਟ ਜਿਹੜਾ ਮਰਨ ਵਰਤ ਆ ਉਹ ਉਦੋਂ ਤੱਕ ਜਾਰੀ ਰਹੂਗਾ ਜਦ ਤੱਕ ਮੰਨਾਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜੀ।
ਤਿੰਨ ਕਾਨੂੰਨ ਕਾਲੇ ਦੋ ਹਜ਼ਾਰ ਇੱਕੀ ਚ ਯਾਨੀ ਕਿ ਕਰ ਦਿੱਤੇ ਸਸਪੈਂਡ, ਤੇ ਬਾਰਾਂ ਮੰਗਾਂ ਰਹਿ ਗਈਆਂ ਉਹੀ, ਤੇ ਉਹਨਾਂ ਹੀ ਬਾਰਾਂ ਮੰਗਾਂ ਤੇ ਹੁਣ ਇਹ ਦੋਵੇਂ ਜਿਹੜੇ ਫੋਰਮ ਨੇ, ਐਸ ਕੇ ਐਮ ਔਰ ਦੂਸਰਾ ਪੰਧੇਰ ਸਾਹਿਬ ਵਾਲਾ ਜਿਹੜਾ ਫੋਰਮ ਹੈ, ਇਹ ਲੜ ਰਹੇ ਨੇ। ਤੇ ਦੂਜੀਆਂ ਜਿਹੜੀਆਂ ਜਥੇਬੰਦੀਆਂ ਨੇ ਐਸ ਕੇ ਐਮ ਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਦੇ 'ਚ ਵੈਸੇ ਤਾਂ ਖੈਰ ਉਹਨਾਂ ਨੇ ਜਿਹੜੀ ਮੋਗੇ ਰੈਲੀ ਕੀਤੀ ਸੀਗੀ, ਉਹਦੇ 'ਚ ਇੱਕ ਏਕਤਾ ਦਾ ਮਤਾ ਪਾਸ ਕੀਤਾ ਸੀ ਬਕਾਇਦਾ ਜੀ, ਆਪਣਾ ਨੌ ਜਨਵਰੀ ਨੂੰ ਜਿਹੜੀ ਕੀਤੀ ਆ। ਪਰ ਉਦੋਂ ਪਹਿਲਾਂ ਚਲੋ ਦਸ ਤਰੀਕ ਨੂੰ ਡੱਲੇਵਾਲ ਸਾਹਿਬ ਦਾ ਉਹ ਪਤਾ ਲੈ ਕੇ ਗਏ ਆ, ਤੇ ਪ੍ਰੈਸ ਕਾਨਫਰੰਸ ਵੀ ਉਹਨਾਂ ਨੇ ਜਿਹੜੀ ਤੇਰਾਂ ਤਰੀਕ ਨੂੰ ਕੀਤੀ ਸੀ, ਉਹ ਇਕੱਠਿਆਂ ਨੇ ਕੀਤੀ ਸੀ। ਉਸ ਤੋਂ ਬਾਅਦ ਦੇ ਵਿੱਚ ਚਲੋ ਇਹ ਲੱਗਿਆ ਵੀ ਚਲੋ ਵਧੀਆ ਗੱਲ ਆ, ਏਕਤਾ ਹੋ ਗਈ। ਪਰ ਜਿਹੜੀ ਹੁਣ ਆਪਣੀ ਅਠਾਰਾਂ ਤਰੀਕ ਦੀ ਗੁਰਦੁਆਰਾ ਸਾਹਿਬ, ਗੁਰਦੁਆਰਾ ਤੇਗ ਬਹਾਦਰ ਸਾਹਿਬ ਪਾਤੜਾਂ ਦੇ ਵਿੱਚ ਮੀਟਿੰਗ ਰੱਖੀ ਗਈ ਸੀ, ਉਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਆ, ਉਹ ਦੋਨੇ ਫੋਰਮਾਂ ਵੱਲੋਂ ਅਲੱਗ-ਅਲੱਗ ਕੀਤੀ ਗਈ ਆ।
ਹਾਂਜੀ, ਠੀਕ ਹੈ।
ਤਾਂ ਹੁਣ ਏਕਤਾ ਵਾਲੀ ਗੱਲ ਜੇ ਹੁਣ ਤੁਸੀਂ ਦੇਖ ਲਓ ਵੀ ਏਕਤਾ ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਨਹੀਂ ਦਿਸੀ, ਤੇ ਜਦੋਂ ਲਗਭਗ ਬਾਰਾਂ ਮਹੀਨਿਆਂ ਦੇ ਕਰੀਬ ਹੋਣ ਜਾ ਰਿਹਾ ਹੈਗਾ, ਤੇ ਜਦੋਂ ਬਾਰਾਂ ਮਹੀਨਿਆਂ ਦੇ ਵਿੱਚ ਹਜੇ ਸਾਡੀ ਪ੍ਰੈਸ ਕਾਨਫਰੰਸ ਅਸੀਂ ਇਕੱਠੇ ਬੈਠ ਕੇ ਕਰ ਲਈਏ, ਇੰਨੀ ਕੁ ਵੀ ਏਕਤਾ ਨਹੀਂ ਹੋਈ, ਤੇ ਮੈਨੂੰ ਲੱਗਦਾ ਵੀ ਹਜੇ ਸ਼ਾਇਦ ਏਕਤਾ ਕਿਤੇ ਦੂਰ ਹੈ।
ਹੂੰ ਠੀਕ ਹੈ। ਉਦੋਂ ਬਹੁਤ ਸਵਾਲ ਕੀਤੇ ਗਏ ਰਾਜੇਵਾਲ ਸਾਹਿਬ ਨੂੰ ਹੋਰ ਵੀ ਵੀ ਤੁਸੀਂ ਕਿਉਂ ਨਹੀਂ ਇਕੱਠੀ ਕਾਨਫਰੰਸ ਹੀ ਕਰ ਲੈਂਦੇ ਹੋ ਕੁਛ ਨਾ ਕੁਛ, ਜਿਵੇਂ ਪਹਿਲੇ ਦਿਨ ਤੇਰਾਂ ਨੂੰ ਕੀਤੀ ਸੀ, ਉਸ ਚੀਜ਼ ਦਾ ਬੜਾ ਵਧੀਆ ਮੈਸੇਜ ਜਾਂਦਾ ਵਾ। ਤੇ ਅਗਲੀ ਕੋਈ ਤਰੀਕ ਵੀ ਨਹੀਂ, ਚਲੋ ਕੋਈ ਗੱਲ ਨਹੀਂ, ਮਹਾਰਾਜ ਸਭ ਨੂੰ ਸੁਮੱਤ ਬਖਸ਼ੇ। ਤੇ ਵੀਰ ਜੀ, ਪੜ੍ਹਾਈ ਕਰ ਰਹੇ ਹੋ ਹੁਣ ਵੀ?
ਹਾਂਜੀ ਹਾਂਜੀ, ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੀ ਐਚ ਡੀ ਕਰ ਰਿਹਾ ਜੀ ਉੱਥੋਂ।
ਪੀ ਐਚ ਡੀ।
ਹਾਂਜੀ ਹਾਂਜੀ।
ਕਹਿੰਦੇ ਆ ਵੀ ਪੜ੍ਹਨ ਦਾ ਕੋਈ ਉਮਰ ਨਹੀਂ ਹੁੰਦੀ, ਇਹ ਆਪਣੀ ਮਨੋਬਲ ਹੈ, ਆਪਣਾ ਸ਼ੌਂਕ ਹੈ। ਤੇ ਵੀਰ ਜੀ, ਤੁਸੀਂ ਗੀਤ ਵੀ ਲਿਖਦੇ ਹੋ, ਗਾਉਂਦੇ ਵੀ ਹੋ, ਕੋਈ ਕਿਸਾਨੀ ਅੰਦੋਲਨ ਤੇ ਕੋਈ ਇੱਕ ਦੋ ਪੈਰੇ ਸੁਣਾਓ ਸਾਨੂੰ ਜ਼ਰੂਰ।
ਵੈਸੇ ਤਾਂ ਖੈਰ ਗਲਾ ਕਈ ਦਿਨ, ਕਿਉਂਕਿ ਲਗਾਤਾਰ ਹੀ ਬੋਲੀ ਜਾਂਦੇ ਦਿਨ ਰਾਤ ਜੀ, ਹੈ ਨਾ, ਬਾਰਾਂ ਵਜੇ ਪਏ ਸੀ, ਗਲਾ ਖਰਾਬ ਆ, ਬਟ ਫਿਰ ਵੀ ਮੈਂ ਤੁਹਾਡਾ, ਤੁਸੀਂ ਚਲੋ ਆਏ ਹੋ, ਤੁਹਾਡਾ ਮਾਣ ਰੱਖਾਂਗੇ ਜੀ, ਤਾਂ ਮੈਂ ਜ਼ਰੂਰ ਸੁਣਾਉਣਾ ਜੀ ਦੋ ਲਾਈਨਾਂ।
ਤਕਲੀਫਾਂ ਕਿੰਨੀਆਂ ਝੱਲੀਆਂ ਦਸਤਾਰਾਂ ਨੂੰ ਪਤਾ, ਮਿਲੀਆਂ ਨੇ ਕਿੰਨੀਆਂ ਮਹਿੰਗੀਆਂ ਸਰਦਾਰਾਂ ਨੂੰ ਪਤਾ, ਮਿਲੀਆਂ ਨੇ ਕਿੰਨੀਆਂ ਮਹਿੰਗੀਆਂ ਸਰਦਾਰਾਂ ਨੂੰ ਪਤਾ। ਅੰਨਦਾਤਿਆਂ ਨੂੰ ਮਰਨ ਲਈ, ਅੰਨਦਾਤਿਆਂ ਨੂੰ ਮਰਨ ਲਈ ਮਜਬੂਰ ਕਿਨ ਕੀਤਾ, ਸਲਫਾਸ ਖਾ ਕੇ ਮਰੇ ਜੋ, ਸਪਰੇਹਾਂ ਪੀ ਕੇ ਮਰੇ ਜੋ, ਜ਼ਿਮੀਂਦਾਰਾਂ ਨੂੰ ਪਤਾ। ਤਕਲੀਫਾਂ ਕਿੰਨੀਆਂ ਝੱਲੀਆਂ ਦਸਤਾਰਾਂ ਨੂੰ ਪਤਾ, ਮਿਲੀਆਂ ਨੇ ਕਿੰਨੀਆਂ ਮਹਿੰਗੀਆਂ ਸਰਦਾਰਾਂ ਨੂੰ ਪਤਾ। ਅੱਜ ਗਲਾ ਖਰਾਬ ਸੀਗਾ ਜੀ, ਇਹਨਾਂ ਕਿਤੇ ਫੇਰ ਪੂਰਾ ਸੁਣਾਵਾਂਗੇ।
ਵਾਹ ਜੀ ਵਾਹ, ਬਹੁਤ ਵਧੀਆ, ਗੁਰੂ ਸਾਹਿਬ ਦੀ ਕਿਰਪਾ ਵਾ।
ਹੈਂਡੀਕੈਪਟ ਹੈ ਉਹ ਬੰਦਾ ਵੀ ਇੱਥੇ ਬੈਠਾ।
ਠੀਕ ਹੈ ਜੀ।
ਹਾਂ।
ਤੇ ਬਹੁਤ ਬਹੁਤ ਵੀਰ ਜੀ ਧੰਨਵਾਦ ਯਾਦਵਿੰਦਰ, ਫਿਰ ਮਿਲਦੇ ਹਾਂ ਇੱਕ ਅੱਧੇ ਦਿਨ 'ਚ।
ਤੁਹਾਡਾ ਵੀ ਧੰਨਵਾਦ, ਤੁਹਾਡੇ ਸਾਰੇ ਦਰਸ਼ਕਾਂ ਦਾ ਵੀ ਧੰਨਵਾਦ, ਤੇ ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਜਿਹੜੀਆਂ ਸੰਘਰਸ਼ ਨਾਲ ਰਿਲੇਟਡ ਆ ਉਹਨਾਂ ਨੂੰ ਸ਼ੇਅਰ ਕਰੋ ਬਾਈ ਜੀ।
ਹਾਂਜੀ।
ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਇੱਥੇ ਆਈਏ। ਬਹੁਤੇ ਕਹਿੰਦੇ ਨੇ ਤੁਸੀਂ ਇੱਥੇ ਕਿਵੇਂ ਆਏ ਹੋ, ਕਿ ਅਸੀਂ ਕੋਈ ਅਹਿਸਾਨ ਕਰਨ ਨਹੀਂ ਆਏ, ਕਿਉਂਕਿ ਡੱਲੇਵਾਲ ਸਾਹਿਬ ਸਾਡੀ ਸਾਰਿਆਂ ਦੀ ਲੜਾਈ ਲੜ ਰਹੇ ਆ, ਤੋ ਇਸ ਕਰਕੇ ਸਾਡਾ ਫਰਜ਼ ਬਣਦਾ ਕਿ ਅਸੀਂ ਡਟ ਕੇ ਨਾਲ ਖੜੀਏ। ਤੋ ਇੰਨੀਆਂ ਬੇਨਤੀਆਂ ਕਰਦੇ ਹੋਏ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।